A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ 100 ਸਾਲ ਕਿਸੇ ਦੀ ਉਮਰ ਹੁੰਦੀ ਹੈ ਤੇ 100ਵਾਂ ਜਨਮ ਦਿਨ ਮਨਾਇਆ ਜਾਂਦਾ ਹੈ। ਸੋ ਇਸੇ ਤਰ੍ਹਾਂ ਅੱਜ ਕਰਨਲ ਸਰਦਾਰ ਦੀਦਾਰ ਸਿੰਘ ਜੀ, ਜੋ ਇੱਕ ਬਹੁਤ ਅੱਛੀ ਸ਼ਖਸੀਅਤ ਨੇ, ਕੁਰਾਲੀ ਸ਼ਹਿਰ ਦਾ ਮਾਣ ਨੇ, ਉਹਨਾਂ ਦਾ 100ਵਾਂ ਜਨਮ ਦਿਨ ਗੁਰਦੁਆਰਾ ਸਾਹਿਬ ਸ੍ਰੀ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ ਵਿਖੇ ਅੱਜ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਨੇ ਅਤੇ ਉਹਨਾਂ ਦਾ 100ਵਾਂ ਜਨਮ ਦਿਨ ਮਨਾਇਆ ਗਿਆ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ। ਤੇ ਆਓ ਆਪਾਂ ਕਰਨਲ ਸਰਦਾਰ ਦੀਦਾਰ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਨਾਲ ਜੋ ਉਹਨਾਂ ਦੀ ਟੀਮ, ਜੋ ਕੈਪਟਨ ਅਤੇ ਹੋਰ ਵੀ ਜੋ ਕਰਨਲ ਸੱਜਣ ਉਹਨਾਂ ਦੇ ਮਿੱਤਰ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਤੁਹਾਨੂੰ ਇਹ ਸਾਰੀ ਜਾਣਕਾਰੀ ਦਿਖਾਉਂਦੇ ਹਾਂ ਤੇ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੁਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ। ਬੋਲੋ ਜੀ। ਹੈ ਮਹਾਰਾਜ। ਆਪ ਜੀ ਕੇ ਸਿੱਖਾਂ ਦੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਜੇ ਮੁਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ ਦੇ ਮਹਾਂਵਾਕ ਅਨੁਸਾਰ ਇਹ ਸੁਭਾਗ ਭਰਾ ਸਮਾਂ ਬਖਸ਼ਿਆ, ਖੁਸ਼ੀਆਂ ਦਿਹਾੜੇ ਬਖਸ਼ੇ ਪਰਿਵਾਰ ਨੂੰ ਦਰ ਘਰ ਦੇ ਪ੍ਰੀਤਵਾਨ ਕਰਨਲ ਸਰਦਾਰ ਦੀਦਾਰ ਸਿੰਘ ਜੀ ਦੇ ਵੱਲੋਂ ਸੱਚੇ ਪਾਤਸ਼ਾਹ ਸਮੁੱਚੇ ਪਰਿਵਾਰ ਵੱਲੋਂ ਸ਼ੁਕਰਾਨਾ ਕਰਦੇ ਆਪ ਜੀਆਂ ਦੇ ਦਰਬਾਰ ਦੇ ਵਿੱਚ ਸਰਦਾਰ ਦੀਦਾਰ ਸਿੰਘ ਜੀ ਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 100ਵੇਂ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਕਿ ਉਹਦੇ ਪੋਤਰੇ ਜਗਵੀਰ ਸਿੰਘ ਜਨਮ ਦਿਨ ਨੂੰ ਮਨਾਉਂਦਿਆਂ ਹੋਇਆਂ ਪਰਿਵਾਰ ਨੇ ਸੱਚੇ ਪਾਤਸ਼ਾਹ ਨਾਲ ਮਿਲ ਕੇ ਦਰਬਾਰ ਦੇ ਵਿੱਚ ਰੱਬੀ ਗੁਰਬਾਣੀ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਨੇ, ਹਰ ਜਸ ਕੀਰਤਨ ਗਾਇਨ ਕਰਵਾਏ ਨੇ ਮਹਾਰਾਜ। ਆਪ ਜੀਆਂ ਦੇ ਹਜ਼ੂਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ ਹੈ, ਸ਼ਬਦ ਕੀਰਤਨ ਦੀ ਅਰਦਾਸ ਗੁਰਬਾਣੀ ਪੜ੍ਹਦਿਆਂ ਕੀਰਤਨ ਜਸ ਗਾਉਂਦਿਆਂ ਕੋਲੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨ, ਗੁਰਬਾਣੀ ਸੁਮਤ ਬਖਸ਼ਣੀ, ਪੜ੍ਹੀ ਗਈ ਗਾਈ ਗੁਰਬਾਣੀ ਦਰ ਪ੍ਰਵਾਨ ਕਰਨੀ, ਸਮੁੱਚੀ ਗੁਰਬਾਣੀ ਦਾ ਮਹਾਤਮ ਸਮੂਹ ਪਰਿਵਾਰ ਨੂੰ ਬਖਸ਼ਿਸ਼ ਕਰਨਾ, ਭਾਵ ਅਰਥ ਆਈਆਂ ਹੋਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ ਮਹਾਰਾਜ। ਸ਼ੁਭ ਭਾਵਨਾਵਾਂ ਆਪ ਜੀਆਂ ਨੇ ਪਰਿਵਾਰ ਦੀਆਂ ਗੁਰਮਤਿ ਦੇ ਅਨੁਸਾਰ ਸੰਪੂਰਨ ਕਰਨੀਆਂ, ਸੁਖ ਸ਼ਾਂਤੀ ਵਰਤਾਉਣੀ, ਪਰਿਵਾਰ ਵਿੱਚ ਜੀਆਂ ਦੀ ਤੰਦਰੁਸਤੀ ਬਖਸ਼ਣੀ, ਦੁੱਖ ਦਰਿਦਰ ਕਾ ਨਾਸ਼, ਧਰਮ ਦਾ ਪ੍ਰਕਾਸ਼ ਕਰਨਾ ਜੀ। ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਕਾਰੋਬਾਰਾਂ 'ਚ ਵਾਧੇ ਤਰੱਕੀਆਂ ਬਖਸ਼ਣੀਆਂ ਮਹਾਰਾਜ। ਦੇਸ਼ ਕੌਮ ਦੀ ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨ, ਦੇਸ਼ਾਂ ਦੇ ਵਿੱਚ ਵਿਦੇਸ਼ਾਂ ਵਿੱਚ ਸਹਾਇਤਾ ਕਰਨੀ ਦੇ ਗੁਰੂ ਘਰ ਦੀ ਸਮਰੱਥਾ ਬਖਸ਼ੋ, ਪਰਿਵਾਰ ਨੂੰ ਦਰਾਂ ਪਰਿਵਾਰ ਆਸ਼ੀਰਵਾਦ ਬਖਸ਼ਿਸ਼ ਕਰੋ। ਜੋ ਆਪ ਜੀ ਕੇ ਦਰ ਤੇ ਆਵੇ ਸੋ ਰਾਜੀ ਜਾਵੇ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੀ ਕਿਰਪਾ ਦੇ ਨਾਲ ਗੁਰਬਾਣੀ ਦਾ ਓਟ ਆਸਰਾ ਲੈਂਦੇ ਹੋਏ ਪਰਿਵਾਰ ਨੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਇਲਾਕੇ ਦੀ ਨਹੀਂ, ਸ਼ਹਿਰ ਦੀ ਹੀ ਨਹੀਂ, ਪੂਰੇ ਭਾਰਤ ਦੇਸ਼ ਦੀ ਇੱਕ ਮਹਾਨ ਸ਼ਖਸੀਅਤ ਸਰਦਾਰ ਦੀਦਾਰ ਸਿੰਘ ਜੀ ਕਰਨਲ ਸਾਹਿਬ, ਜਿਨ੍ਹਾਂ ਦਾ 100ਵਾਂ ਜਨਮ ਦਿਨ ਅੱਜ ਪਰਿਵਾਰ ਦੇ ਵੱਲੋਂ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹੋਏ, ਓਟ ਆਸਰਾ ਲੈਂਦੇ ਹੋਏ ਆਪਾਂ ਨੇ ਸਾਰਿਆਂ ਨੇ ਅੱਜ ਵਾਹਿਗੁਰੂ ਦੇ ਸ਼ੁਕਰਾਨੇ ਦੀ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਨੇ ਉਹਨਾਂ ਨੂੰ ਅੱਜ 100ਵਾਂ ਜਨਮ ਦਿਨ ਮਨਾਉਣ ਦਾ ਇਹ ਬਹੁਤ ਸੁਭਾਗ ਸਮਾਂ ਦਿੱਤਾ ਹੈ।
ਕਰਨਲ ਸਰਦਾਰ ਦੀਦਾਰ ਸਿੰਘ ਜੀ, ਸੋ ਜਿਨ੍ਹਾਂ ਨੇ ਇੱਕ ਸਦੀ ਆਪਣਾ ਜੀਵਨ ਬਤੀਤ ਕੀਤਾ, ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸੋ ਬਹੁਤ ਬਹੁਤ ਮੁਬਾਰਕਾਂ, ਤੁਸੀਂ ਇੱਕ ਸਦੀ ਪਾਰ ਕਰ ਲਈ ਹੈ ਆਪਣੀ ਜੀਵਨ ਦੀ।
ਬਹੁਤ ਧੰਨਵਾਦ। ਇਹ ਸਾਰੀ ਦੇਣ ਦਾਤੇ ਦੀ ਹੈਗੀ, ਉਹਦੀ ਬਖਸ਼ਿਸ਼ ਹੈ, ਅਸੀਂ ਤਾਂ ਕੋਈ ਕਹਿ ਨਹੀਂ ਸਕਦੇ, ਉਹਦੀ ਕਿਰਪਾ ਦੇ ਨਾਲ ਸਭ ਕੁਝ ਹੋਇਆ ਹੈਗਾ।
ਜੀ।
ਬਾਕੀ ਆਪਣਾ ਸਾਡਾ ਭਾਈਚਾਰਾ, ਸਭ ਤੋਂ ਜ਼ਿਆਦਾ ਪਿਆਰੇ ਸਾਡੇ ਆਹ ਫੌਜੀ ਭਾਈਚਾਰਾ ਬੈਠਾ ਹੈਗਾ, ਜਿਨ੍ਹਾਂ ਦੇ ਨਾਲ 40 ਸਾਲ ਸਰਵਿਸ ਕਰੀ ਮੈਂ।
ਜੀ।
ਤੇ ਹੁਣ ਇਹਨਾਂ ਦਾ ਜਿਹੜਾ ਪਿਆਰ ਹੈ, ਸਾਰਾ ਜ਼ਿੰਦਗੀ ਭਰ ਜਾਏਗਾ।
ਜੀ।
ਔਰ ਇਸ ਕਰਕੇ ਬੜੀ ਖੁਸ਼ੀ ਹੋਈ, ਅੱਜ ਸਾਰੇ ਸੱਜਣ ਮਿੱਤਰ ਆਏ ਹੈਗੇ ਮਿਲ ਕੇ, ਇਹਨਾਂ ਦੇ ਨਾਲ ਮੈਨੂੰ ਅੱਜ ਬਹੁਤ ਬੇਅੰਤ ਖੁਸ਼ੀ ਹੋਈ ਹੈ।
ਜੀ। ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੋ ਕੀ ਕਹੋਗੇ ਜੀ, ਤੁਹਾਡਾ ਬੜਾ ਸਾਥ ਰਿਹਾ ਇਹਨਾਂ ਦੇ ਨਾਲ?
ਹਾਂ, 40-45 ਸਾਲ ਲੱਗ ਗਏ।
ਹਾਂਜੀ।
45 ਸਾਲ। ਜੇ ਇੱਕ ਕਰਨਲ ਸਾਹਿਬ ਦੇ ਗੁਣ ਔਰ ਸਿੱਖਿਆ ਔਰ ਇਹਨਾਂ ਦੀ ਕਿਰਪਾ ਇਹਨਾਂ ਤੇ ਮਹਾਰਾਜ ਦੀ ਜੇ ਗਿਣੀਏ ਤਾਂ ਬਹੁਤ ਸਾਰੇ ਬੰਦੇ ਇਕੱਠੇ ਕਰਕੇ ਇੱਕ ਬਰਾਬਰ ਹੋ ਜਾਣਗੇ।
ਜੀ।
ਹਰ ਪੱਖ ਦੇ ਇਹ ਜਾਣੂ ਸੀ ਤੇ ਹਰ ਛੋਟੇ ਬੱਚੇ ਤੋਂ ਲੈ ਕੇ ਵੱਡੇ ਅਫਸਰ ਜਾਂ ਹੋਰ ਤੱਕ ਸਾਂਝਾ ਮੇਲ ਰੱਖਦੇ ਸੀ। ਆਪਣੇ ਤੌਰ ਤੇ ਕਦੇ ਵੀ ਇਹਨਾਂ ਨੇ ਕਦੇ ਵੱਧ ਚੜ੍ਹ ਕੇ ਗੱਲ ਨਹੀਂ ਕਰੀ ਤੇ ਹੇਠਾਂ ਨੀਵੇਂ ਹੋ ਕੇ ਹੀ ਗੱਲ ਕਰਦੇ ਰਹੇ ਹਮੇਸ਼ਾ ਸਮਾਜ ਦੇ ਵਿੱਚ। ਉਹ ਇੱਕ ਕਾਰਨ ਸੀ ਇਹਨਾਂ ਦੀ ਉਮਰ ਵਧਣ ਦਾ। ਈਰਖਾਵਾਦੀ ਨਹੀਂ ਸੀ ਇਹ ਬਿਲਕੁਲ। ਆਪਣਾ ਕੰਮ ਹੋਵੇ, ਕਿਸੇ ਦਾ ਕੰਮ ਹੋਵੇ, ਉਹਨੂੰ ਬਰਾਬਰ ਸਮਝਦੇ ਸੀ। ਆਮ ਤੌਰ ਤੇ ਮਨੁੱਖ ਦਾ ਸੁਭਾਅ ਹੈ ਕਿ ਮੈਂ ਤਾਂ ਅੱਜ ਵਿਹਲਾ ਨਹੀਂ ਹੈਗਾ, ਮੈਂ ਕਰਦਾ ਨਹੀਂ ਹੈ। ਮੈਂ ਨਾਲ ਇਹਨਾਂ ਦੇ ਰਿਹਾ ਉਹਨਾਂ ਦਿਨਾਂ 'ਚ ਦੇਖਦਾ ਤੇ ਬਹੁਤ ਵਧੀਆ ਇਨਸਾਨ ਸੀ। ਤੇ ਸਮਾਜ ਦੇ ਵਿੱਚ ਨਰੋਆ ਤੇ ਨਿੱਗਰ ਸਮਾਜ ਸਿਰਜਣ ਨੂੰ ਇਸ ਤਰ੍ਹਾਂ ਦੇ ਬੰਦਿਆਂ ਦੀ ਲੋੜ ਹੈ। ਤੇ ਫਿਰ ਇੱਕ ਹੋਰ ਵੀ ਗੱਲ ਹੁੰਦੀ ਹੈ, ਜਿਹੜਾ ਬੰਦਾ ਖੁਦ ਆਪ ਜਾਣਕਾਰ ਹੋਵੇ ਤਾਂ ਉਹਦੇ ਸਾਥੀ ਵੀ ਬਹੁਤ ਇਕੱਠੇ ਹੋ ਜਾਂਦੇ ਨਾਲ ਉਹਦੇ ਆਲੇ ਦੁਆਲੇ, ਤਾਂ ਉਹ ਕਾਫੀ ਗਰੁੱਪ ਬਣ ਜਾਂਦਾ ਹੈ। ਉਹ ਗਰੁੱਪ ਦੇ ਨਾਲ ਨਰੋਆ ਤੇ ਨਿੱਗਰ ਸਮਾਜ ਸਿਰਜਦਾ ਬਹੁਤ ਜ਼ਿਆਦਾ।
ਸਰਦਾਰ ਬਹਾਦਰ ਸਿੰਘ ਜੀ, ਉਹ ਜੋ ਕਰਨਲ ਸਰਦਾਰ ਦੀਦਾਰ ਸਿੰਘ ਜੀ, ਜਿਨ੍ਹਾਂ ਨਾਲ ਤੁਹਾਡਾ ਵੀ ਬਚਪਨ ਤੋਂ ਵਾਹ ਰਿਹਾ, ਤੇ ਅੱਜ ਉਹਨਾਂ ਦਾ 100ਵਾਂ ਜਨਮ ਦਿਨ ਇੱਕ ਬਹੁਤ ਵੱਡੀ ਗੱਲ ਹੈ ਜੋ ਕਹਿਣ ਦੇ ਵਿੱਚ, ਤੇ ਅੱਜ ਇਹਨਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਵੀ ਲਿਆ।
ਦੇਖੋ ਜੀ, ਅੱਜ ਕਰਨਲ ਸਰਦਾਰ ਦੀਦਾਰ ਸਿੰਘ ਜੀ, ਜਿਨ੍ਹਾਂ ਨੇ ਇੱਕ ਸਦੀ ਪੂਰੀ ਪੂਰੀ ਕਰਕੇ ਅੱਜ ਉਹਨਾਂ ਦਾ 100ਵਾਂ ਜਨਮ ਦਿਨ, ਜਿਹੜਾ ਕਿ ਅੱਜ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਮਨਾਇਆ ਪਰਿਵਾਰ ਨੇ, ਔਰ ਸਾਨੂੰ ਸਾਰਿਆਂ ਨੂੰ ਇਹਨਾਂ ਦੀ ਖੁਸ਼ੀ ਵਿੱਚ ਸ਼ਰੀਕ ਹੋਣ ਦਾ ਸੁਭਾਗ ਸਮਾਂ ਮਿਲਿਆ। ਮਹਾਨ ਹਸਤੀਆਂ ਪਹੁੰਚੀਆਂ ਹੈ ਜੀ, ਇਲਾਕੇ ਦੀਆਂ, ਦੇਸ਼ ਦੀਆਂ। ਔਰ ਬਹੁਤ ਵੱਡੀ ਗੱਲ ਹੈ ਜੀ, ਕਰਨਲ ਸਾਹਿਬ ਦੀ ਜਿਹੜੀ ਪਰਸਨੈਲਿਟੀ ਹੈ, ਇਸ ਦੇ ਬਾਰੇ ਕੋਈ ਮੇਰਾ ਖਿਆਲ ਅਣਜਾਣ ਨਹੀਂ ਹੈ ਵਿਅਕਤੀ, ਕਿਉਂਕਿ ਸਾਡੇ ਇਲਾਕੇ ਦੇ ਨਹੀਂ, ਇਹ ਤਾਂ ਪੂਰੇ ਦੇਸ਼ ਦਾ ਮਾਣ ਹੈ। ਔਰ ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਬਹੁਤ ਕੁਝ ਕੀਤਾ, ਸਾਡੀਆਂ ਸਰਹੱਦਾਂ ਦੀ ਰਾਖੀ ਕੀਤੀ, ਔਰ ਸਮਾਜ ਦੇ ਵਿੱਚ ਵੀ ਰਿਟਾਇਰਮੈਂਟ ਤੋਂ ਬਾਅਦ ਵੀ ਕਰਨਲ ਸਾਹਿਬ ਨੇ ਸਾਡੇ ਇਲਾਕੇ ਦੇ ਐਕਸ ਸਰਵਿਸਮੈਨਸ ਦਾ ਬਹੁਤ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਖਿਆਲ ਰੱਖਿਆ, ਔਰ ਪਰਿਵਾਰ ਦਾ ਵੀ ਜਿੱਥੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕਰਕੇ ਅੱਜ ਇਹਨਾਂ ਦਾ ਪਰਿਵਾਰ ਬਹੁਤ ਹੀ ਸਾਡੇ ਵਧੀਆ ਅਫਸਰਾਂ ਦੇ ਵਿੱਚ ਇਹਨਾਂ ਦੇ ਪੋਤੇ ਪੋਤੀਆਂ, ਅੱਜ ਇਹਨਾਂ ਦੀ ਇੱਕ ਪੋਤੀ ਜਿਹੜੀ ਕਿ PCS ਅਫਸਰ ਹੈ ਔਰ ਟੂਰਿਜ਼ਮ ਡਿਪਾਰਟਮੈਂਟ ਦੇ ਵਿੱਚ ਅੰਡਰ ਸੈਕਟਰੀ ਦੇ ਵਜੋਂ ਤੈਨਾਤ ਹਨ। ਜੀ। ਔਰ ਦੇਸ਼ ਵਿਦੇਸ਼ ਦੇ ਵਿੱਚ ਵੀ ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਇਹਨਾਂ ਦੇ ਪੋਤੇ ਪੋਤਰੀਆਂ, ਦੋਹਤੇ ਦੋਹਤੀਆਂ, ਸਾਰੇ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਪਰਿਵਾਰ ਅੱਜ ਬਹੁਤ ਖੁਸ਼ੀਆਂ ਭਰਿਆ ਜੀਵਨ ਬਤੀਤ ਕਰ ਰਿਹਾ। ਜਿੱਥੇ ਕਰਨਲ ਸਾਹਿਬ ਦੇ ਜਨਮ ਦਿਨ ਦੀਆਂ ਪਰਿਵਾਰ ਨੇ ਖੁਸ਼ੀ ਮਨਾਈ ਹੈ ਤੇ ਸਾਡੇ ਇਲਾਕੇ ਨੇ ਵੀ ਔਰ ਇਹਨਾਂ ਦੇ ਸਾਰੇ ਸਾਥੀਆਂ ਨੇ ਵੀ ਬਹੁਤ ਵੱਡੀ ਖੁਸ਼ੀ ਮਨਾਈ ਹੈ। ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਇਹਨਾਂ ਦੇ ਸ਼ੁਕਰਾਨੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਪਟਨ ਜੋਗਿੰਦਰ ਸਿੰਘ।
ਹਾਂਜੀ।
ਹਾਂ, ਹਾਂ।
ਸੋ ਕੀ ਕਹੋਗੇ ਸਰਦਾਰ ਦੀਦਾਰ ਸਿੰਘ ਜੀ ਬਾਰੇ?
ਕਰਨਲ ਦੀਦਾਰ ਸਿੰਘ ਸਾਹਿਬ ਬਾਰੇ ਜਿਤਨੀ ਵੀ ਗੱਲਾਂ ਕਹੀਆਂ ਜਾਣ, ਬਹੁਤ ਥੋੜ੍ਹੀਆਂ।
ਜੀ।
ਅਸੀਂ ਸਾਡੇ ਇੰਚਾਰਜ ਰਹੇ ਹੈ, ਪੂਰੇ ਲੀਗ ਦੇ ਮਾਲਕ ਰਹੇ ਹੈ ਔਰ ਅਸੀਂ ਵੀ ਇਹਨਾਂ ਦੇ ਪੂਰਨਿਆਂ ਤੇ ਹੀ ਚੱਲ ਰਹੇ ਹਾਂ।
ਜੀ।
ਅਸੀਂ ਵੀ ਇਹਨਾਂ ਨੇ ਵੀ, ਅਸੀਂ ਵੀ, ਮੈਂ 1962, 65, 71, ਮਿਜ਼ੋਰਮ, ਨਾਗਾਲੈਂਡ, ਸਾਰੇ ਲੜਾਈਆਂ ਲੜੀਆਂ।
ਅੱਛਾ ਜੀ।
ਮੇਰੇ ਚਾਰੇ ਭਰਾ ਮੇਰੇ ਔਰ ਸਾਰੇ ਉਹ ਸਭ ਫੌਜ 'ਚ ਰਹੇ ਹੈ ਨਾ।
ਜੀ।
ਮੇਰਾ ਬਾਪ ਵੀ ਸੂਬੇਦਾਰ ਮੇਰੇ ਹੈ, ਬਰਮਾ ਆਰਮੀ ਦੇ।
ਜੀ।
ਔਰ ਮੇਰੇ ਦੋ ਲੜਕੇ ਇਸ ਟਾਈਮ ਅੱਜ ਨੌਕਰੀ ਕਰਕੇ ਰਿਟਾਇਰ ਹੋਏ ਹੈ।
ਜੀ।
ਸੂਬੇਦਾਰ ਮੇਜਰ ਔਰ ਇੱਕ ਕੈਪਟਨ। ਪੂਰਾ ਪਰਿਵਾਰ ਸਾਡਾ ਫੌਜ ਦੇ ਵਿੱਚ ਹੈ ਔਰ ਕਰਨਲ ਦੀਦਾਰ ਸਿੰਘ ਦੇ ਅਸੀਂ ਪੂਰਨਿਆਂ ਤੇ ਹੀ ਚੱਲ ਰਹੇ ਹਾਂ।
ਜੀ।
ਔਰ ਆਪਣੇ ਬਾਪ ਦੇ ਪੂਰਨਿਆਂ ਤੇ ਚੱਲ ਰਹੇ ਹਾਂ ਅਸੀਂ, ਕਿਉਂਕਿ ਫੌਜ ਦੇਖੋ, ਬਰਮਾ ਆਰਮੀ 1940 ਚ ਸੈਕੰਡ ਵਰਲਡ ਵਾਰ ਚ ਪੈਨਸ਼ਨ ਆਏ ਸੀ ਉਹ, ਅਸੀਂ ਜੰਮੇ ਸੀ ਉਦੋਂ।
ਜੀ।
ਹੁਣ 85-86 ਸਾਲ ਉਮਰ ਹੋ ਗਈ ਸਾਡੀ।
ਜੀ।
ਸੋ ਇਸ ਕਰਕੇ ਵੀ ਇਹਨਾਂ ਨੇ ਸਾਨੂੰ ਇੱਥੇ ਆਉਣ ਦੇ ਹਰ ਇੱਕ ਜਗ੍ਹਾ ਪਰ ਸਭ ਦੀ ਸੇਵਾ ਕਰੀ ਇਹਨਾਂ ਨੇ, ਛੋਟਾ ਬੜਾ ਸਭ ਦੀ ਲਿਖਤ ਰੂਪ ਕਰਨਾ, ਕੰਮ ਕਾਰ ਕਰਨਾ, ਚਿੱਠੀ ਪੱਤਰ ਕਰਨਾ, ਸਭ ਕਰਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਕੈਪਟਨ ਹਰਪਾਲ ਸਿੰਘ।
ਜੀ, ਸੋ ਤੁਹਾਡਾ ਕੀ ਕਹਿਣਾ, ਤੁਸੀਂ ਵੀ ਜੀਵਨ ਬਤੀਤ ਕੀਤਾ ਸਰਦਾਰ ਦੀਦਾਰ ਸਿੰਘ ਜੀ ਦੇ ਨਾਲ?
ਕਰਨਲ ਦੀਦਾਰ ਸਿੰਘ ਸਾਹਿਬ ਸਾਡੇ ਮਤਲਬ ਇੱਕ ਬਹੁਤ ਹੀ ਸ਼ਾਨਦਾਰ ਲੀਡਰ ਸਨ।
ਜੀ।
ਸਾਨੂੰ ਇਹ ਮਤਲਬ ਆ ਕੇ ਦੱਸਦੇ ਸੀ ਵੀ ਚਲੋ ਇੱਦਾਂ ਕਰੀਏ, ਇੱਦਾਂ ਕਰੀਏ। ਇੱਥੇ ਕੌਂਸਲ ਬਣੀ ਆ, ਇੱਕ ਰਾਸ਼ਟਰੀ ਰੱਖਿਆ ਦਲ ਬਣਾਇਆ ਇਹਨਾਂ ਨੇ, ਤੇ ਇਹਨਾਂ ਨੇ ਮਤਲਬ ਸਾਨੂੰ ਚੰਗੀ ਤਰ੍ਹਾਂ ਗਾਈਡ ਕੀਤਾ ਤੇ ਅਸੀਂ ਇਹਨਾਂ ਨੂੰ ਕਦੇ ਭੁਲਾਵਾਂਗੇ ਨਹੀਂ। ਇਹਨਾਂ ਦਾ 100 ਸਾਲ ਤੇ ਸਾਨੂੰ ਅੱਜ ਬਹੁਤ ਖੁਸ਼ੀ ਪ੍ਰਾਪਤ ਹੋਈ ਹੈ ਵੀ ਸਾਡੇ ਕਰਨਲ ਸਾਹਿਬ 100 ਸਾਲ ਪੂਰੇ ਹੋ, ਉਹਨਾਂ ਨੇ ਜਨਮ ਦਿਨ ਮਨਾਇਆ।
ਜੀ।
ਤੇ ਅਸੀਂ ਇਹੀ ਕਾਮਨਾ ਕਰਦੇ ਹਾਂ, ਜੀਓ ਹਜ਼ਾਰੋਂ ਸਾਲ।
ਜੀ।
ਯਹੀ ਹੈ ਹਮਾਰੀ ਆਰਜ਼ੂ।
ਵਾਹ ਜੀ ਵਾਹ।
ਕਰਨਲ ਸਾਹਿਬ, ਕਰਨਲ ਦੀਦਾਰ ਸਿੰਘ ਸਾਹਿਬ ਨਾਲ ਕਰਨਲ ਅੰਗਦ ਸਿੰਘ ਸਾਹਿਬ ਬੈਠੇ ਆ।
ਜੀ।
ਇਹ ਸਾਡੀ ਟੀਮ ਨੂੰ ਤੇ ਇਹ ਇੱਕ ਕਿਸਮ ਦੇ ਜਿੱਕਣ ਰੇਲ ਦਾ ਇੰਜਣ ਹੁੰਦਾ, ਇਸ ਤਰ੍ਹਾਂ ਇਹ ਸਾਡੇ ਲੀਡਰ ਸਨ।
ਹਾਂਜੀ। ਜੀ।
ਤੇ ਲੀਡਰ ਹੈਗੇ ਹੁਣ ਵੀ, ਤੇ ਮੈਂ ਇਹੀ ਅਰਦਾਸ ਕਰਦਾ ਵੀ ਇਹਨਾਂ ਨੂੰ ਦਾਤਾ ਹੋਰ ਲੰਬੀ ਉਮਰ ਬਖਸ਼ੇ ਤੇ ਅਸੀਂ ਇਸ ਤਰ੍ਹਾਂ ਦੇ ਜਨਮ ਦਿਨ ਇਹਨਾਂ ਦੇ ਮਨਾਉਂਦੇ ਰਹੀਏ। ਬਹੁਤ ਧੰਨਵਾਦ।
ਕਰਨਲ ਅੰਗਦ ਸਿੰਘ।
ਹਾਂਜੀ।
ਹਾਈ ਕੋਰਟ ਦੇ ਐਡਵੋਕੇਟ, ਮੋਹਾਲੀ ਤੋਂ। ਬੜੇ।
ਇਹ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਹਾਂ। ਮੇਰੇ ਵਾਸਤੇ ਬੜਾ ਪਿਆਰ ਹੈ ਇਹਨਾਂ ਦਾ, ਬਹੁਤ ਸਾਡੀ ਪੁਰਾਣੀ ਸਾਥੀ ਹੈਗੇ, ਫੌਜੀਆਂ ਦਾ ਸਾਥ ਜ਼ਿੰਦਗੀ ਭਰ ਦਾ ਹੈ। ਕਰਨ ਲੱਗੇ ਬਹੁਤ ਜ਼ਿਆਦਾ। ਇਹਨਾਂ ਦੀ ਬਹੁਤ ਬੜੀ ਦੇਣ ਹੈ, ਇਹਨਾਂ ਨੇ ਐਕਸ ਸਰਵਿਸਮੈਨ ਦੀ ਬਹੁਤ ਸੇਵਾ ਕਰੀ ਹੈ ਜੀ। ਬਹੁਤ ਜਿਹੜੇ ਕਾਨੂੰਨੀ ਨੁਕਤੇ ਸੀਗੇ, ਜੇ ਪੈਨਸ਼ਨਾਂ ਨਹੀਂ ਲੱਗਦੀ ਸੀ, ਉਹ ਪੈਨਸ਼ਨ ਲਵਾਤੀ ਹੈ। ਜਿਹਦੇ ਪੈਨਸ਼ਨ ਘੱਟ ਸੀ, ਉਹ ਵੱਧ ਕਰਾ ਦਿੱਤੀ। ਬਹੁਤ ਸੇਵਾ ਕਰੀ ਇਹਨਾਂ ਨੇ। ਕੋਈ ਕਿਤੇ, ਕੋਈ ਕੁਛ ਕਿਤੇ, ਕਾਨੂੰਨੀ ਤੌਰ ਤੇ ਇਹਨਾਂ ਦੀ ਬਹੁਤ ਬੜੀ ਦੇਣ ਹੈ। ਸਾਬਕਾ ਸੈਨਿਕ ਮੇਰੀ ਸੱਜੀ ਬਾਂਹ ਹੈਗੇ, ਕੰਮ ਕਰਨ ਵਾਸਤੇ ਅਸੀਂ ਰਲ ਕੇ ਸਾਬਕਾ ਸੈਨਿਕ ਸੇਵਾ ਕਰਦੇ ਨੇ।
ਸੋ ਕਰਨਲ ਅੰਗਦ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ 100ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਕਰਨਲ ਸਰਦਾਰ ਦੀਦਾਰ ਸਿੰਘ ਜੀ ਦਾ। ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ, ਸੋ ਗੁਰੂ ਸਾਹਿਬ ਦਾ ਓਟ ਆਸਰਾ ਲਿਆ।
Thank you sir. ਮੈਂ ਇਸ ਵੇਲੇ ਵੈਸੇ ਮੋਹਾਲੀ ਦਾ ਰਹਿਣੇ ਵਾਲਾ ਹਾਂ, ਪਰ ਇਸ ਕੱਲ੍ਹ ਮੇਰੀ ਵਾਈਫ ਦੀ ਪਹਿਲੇ ਬਜ਼ੁਰਗ ਆਪਾਂ ਹੋਣ ਕਰਕੇ ਆਪਣਾ ਮਹਾਰਾਜ ਕੋਲ ਪਹੁੰਚ ਗਏ ਤੇ ਫਿਰ ਮੈਂ ਇੱਥੇ ਇਕੱਲਾ ਸੀਗਾ। ਤੇ ਫਿਰ ਮੇਰੀ ਬੇਟੀ ਦਿੱਲੀ ਰਹਿੰਦੀ ਹੈ, ਉਹ ਆਈ, ਕਹਿੰਦੀ, "ਡੈਡੀ, ਮੇਰੇ ਨਾਲ ਚੱਲੋ।" ਮੈਂ ਉੱਥੇ ਚਲਾ ਗਿਆ, ਉੱਥੇ ਰਹਿ ਰਿਹਾ ਸੀਗਾ। ਤੇ ਫਿਰ ਭਾਈ ਸਾਹਿਬ ਦਾ ਟੈਲੀਫੋਨ ਗਿਆ, ਇਹ ਕਹਿੰਦੇ, "ਮੈਂ ਜਨਮ ਦਿਨ ਮਨਾ ਰਿਹਾ, ਤੁਸੀਂ।" ਅਸੀਂ ਇਕੱਠੇ ਸੀਗੇ ਸੰਨ 62 ਦੇ ਵਿੱਚ। ਫਿਰ ਉਦੋਂ ਦੇ ਨਾਲ ਅਸੀਂ ਅੱਗੇ ਪਿੱਛੇ ਤੁਰਦੇ ਰਹੇ। ਰਿਟਾਇਰਮੈਂਟ ਹੋਣ ਦੇ ਬਾਅਦ ਫਿਰ ਇਹਨਾਂ ਨੇ ਵੀ ਸੋਚਿਆ, ਮੈਂ ਵੀ ਸੋਚਿਆ ਕਿ ਅਸੀਂ ਐਕਸ ਸਰਵਿਸਮੈਨ ਦੀ ਸੇਵਾ ਕਰੀਏ, ਕਿਉਂਕਿ ਇਹਨਾਂ ਸਾਡੇ ਭਰਾਵਾਂ ਨੂੰ ਪੈਨਸ਼ਨ ਦੇ ਬਾਰੇ ਬਹੁਤ ਜਾਣਕਾਰੀ ਨਹੀਂ ਹੈਗੀ ਹੈ ਤੇ ਅਸੀਂ ਕੋਸ਼ਿਸ਼ ਕਰਦੇ ਕਿ ਉਹਨਾਂ ਨੂੰ ਕਰਦੇ ਰਹਾਂਗੇ। ਅਸੀਂ ਦੋਨਾਂ ਨੇ ਮਿਲ ਜੁਲ ਕੇ ਕੰਮ ਕੀਤਾ ਤੇ ਕਈਆਂ ਨੂੰ ਤਾਂ ਆਊਟ ਆਫ the court ਪੈਸੇ ਮਿਲ ਗਏ। ਫਿਰ ਕਈਆਂ ਦਾ ਹਾਲਾਤ ਇੱਦਾਂ ਰਹੇ, ਸਾਨੂੰ ਕੋਰਟ ਦੇ ਵਿੱਚ ਜਾਣਾ ਪਿਆ ਤੇ ਮੈਂ ਹਾਈ ਕੋਰਟ ਦੇ ਵਿੱਚ ਕੇਸ ਲੜਦਾ ਰਿਹਾ ਉਹਨਾਂ ਦੇ ਬਾਰੇ ਤੇ ਉਹਨਾਂ ਨੂੰ ਪੈਨਸ਼ਨਾਂ ਉਹਨਾਂ ਦੀ ਵਧਵਾਈਆਂ। ਤੇ ਇਸੇ ਤਰ੍ਹਾਂ ਵਿਡੋਜ਼ ਨੂੰ ਖਾਸ ਕਰਕੇ ਬਹੁਤ ਜਾਣਕਾਰੀ ਘੱਟ ਹੁੰਦੀ ਹੈ ਪੈਨਸ਼ਨ ਦੇ ਬਾਰੇ, ਉਹ ਫਿਰ ਪੈਨਸ਼ਨ ਹੋਰ ਪੂਰੀ ਕਰਵਾ ਕੇ ਅਸੀਂ ਦਿੱਤੀ ਹੈ। ਫਿਰ ਇਸੇ ਤਰ੍ਹਾਂ ਜਿਹੜੇ 1984 ਦੇ ਵਿੱਚ ਦੰਗੇ ਹੋਏ ਸੀਗੇ, ਉਹਦੇ 'ਚ ਕਈ ਸਾਡੇ ਫੌਜੀ ਭਰਾ ਮਾਰੇ ਗਏ ਤੇ ਉਹਨਾਂ ਦੀ ਵਿਡੋਜ਼ ਨੂੰ ਤਾਂ ਬਿਲਕੁਲ ਕੋਈ ਜਾਣਕਾਰੀ ਨਹੀਂ ਸੀ, ਉਹਨਾਂ ਤੇ ਆਸ ਹੀ ਛੱਡ ਦਿੱਤੀ ਸੀਗੀ। ਤੇ ਫਿਰ ਉਹ ਮੇਰੇ ਨਾਲ ਗੱਲਬਾਤ ਹੋਈ ਤੇ ਮੈਂ ਉਹਨਾਂ ਦੇ ਕੇਸ ਲੜੇ, ਕਈਆਂ ਨੂੰ ਤਾਂ ਕਰੋੜ ਕਰੋੜ ਰੁਪਈਏ ਤੇ ਮਿਲਿਆ ਹੈ। ਠੀਕ ਹੈ ਜੀ। ਤੇ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ, ਭਾਈ ਸਾਹਿਬ ਨੇ ਵੀ ਤੇ ਮੈਂ ਵੀ ਨਹੀਂ। ਅਸੀਂ ਮਿਲ ਜੁਲ ਕੇ ਹੀ ਕੰਮ ਕਰਦੇ ਰਹੇ। ਤੇ ਇਹ ਆਪਣਾ ਬੜੀ ਚੰਗੀ ਗੱਲ ਹੈ ਕਿ ਇੱਕ ਬੜੀ ਮਾਲਿਕ ਦੀ ਮਿਹਰ ਹੋਈ ਕਿ ਸਾਡੀ ਜਿਹੜੀ ਕੋਸ਼ਿਸ਼ ਸੀ ਕਾਮਯਾਬ ਹੋਈ ਤੇ ਉਹਨਾਂ ਲੇਡੀਜ਼ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਬੜਾ ਫਾਇਦਾ ਹੋਇਆ। ਇਸੇ ਤਰ੍ਹਾਂ ਸੈਕੰਡ ਵਰਲਡ ਵਾਰ ਦੇ ਕੇਸ ਸੀਗੇ ਕੁਛ, ਇੱਕ ਹੈਗਾ ਸੀਗਾ ਸਾਡਾ ਹਾਂਗਕਾਂਗ ਰਾਇਲ ਆਰਟਲਰੀ ਰਸਾਲਾ ਕਰਕੇ ਹੈ ਸੀਗਾ, ਉਹ ਹਾਂਗਕਾਂਗ ਦੇ ਵਿੱਚ ਸਰਵਿਸ ਕਰਦੇ ਸੀਗੇ, ਪਰ ਉਹਨਾਂ ਨੂੰ ਤਨਖਾਹ ਮਿਲਦੀ ਸੀ ਇੰਗਲੈਂਡ ਤੋਂ। ਤੇ ਫਿਰ ਉਹ ਉਹਨਾਂ ਦੀ ਡੈਥ ਹੋ ਗਈ ਜਾਂ ਪ੍ਰਿਜ਼ਨਰ ਬਣ ਕੇ ਮਾਰੇ ਗਏ। ਤੇ ਉਹਨਾਂ ਦੇ ਜਿਹੜੇ ਬੀਵੀ ਬੱਚੇ ਸੀਗੇ, ਉਹਨਾਂ ਨੂੰ ਕੋਈ ਪੈਨਸ਼ਨ ਨਹੀਂ ਮਿਲਦੀ ਸੀ, ਕੁਛ ਨਹੀਂ। ਸਾਨੂੰ ਪਤਾ ਲੱਗਾ, ਫਿਰ ਉਹਨਾਂ ਦੇ ਕੇਸ ਅਸੀਂ ਇੰਗਲੈਂਡ ਤੇ ਲੜਦੇ ਰਹੇ, ਚਿੱਠੀਆਂ ਲਿਖਦੇ ਰਹੇ, ਸਭ ਕੁਝ ਕਰਦੇ ਰਹੇ। ਉਹਨਾਂ ਲੋਕਾਂ ਨੂੰ ਵੀ ਪੈਨਸ਼ਨ ਮਿਲੀ। ਇਸੇ ਤਰ੍ਹਾਂ ਜਿਹੜੇ 1984 ਦੇ ਦੰਗੇ ਹੋਏ ਵਾਲੇ ਸੀ ਕੇਸ, ਉਹ ਵੀ ਫਿਰ ਅਸੀਂ ਲੜੇ ਹੈ ਤੇ ਉਹਨਾਂ ਚੋਂ ਉਹਨਾਂ ਲੇਡੀਜ਼ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਕਾਫੀ ਪੈਸਾ ਮਿਲਿਆ।
ਹੌਲਾ ਕਰਨਾ, ਉਸੇ ਤਰ੍ਹਾਂ, ਉਸੇ ਤਰ੍ਹਾਂ ਹੱਸੋ ਜਿਸ ਤਰ੍ਹਾਂ।
ਬਹੁਤ ਲੰਬੀ ਜ਼ਿੰਦਗੀ ਹੈ, ਲੰਬਾ ਸੰਘਰਸ਼ ਕਰਦੇ ਹੋ
ਹਾਂ, ਉਹ ਅੱਛਾ, ਫਿਰ ਹੋਰ ਇੱਕ ਚੀਜ਼ ਤੁਹਾਨੂੰ ਗੱਲ ਦੱਸਾਂ, ਜਿਹੜੇ ਕਿ ਪਤਾ ਤੇ ਬਹੁਤ ਲੋਕਾਂ ਨੂੰ, ਪਰ ਦੱਸਣ ਦਿੰਦੇ। ਇੱਥੇ ਜਦੋਂ ਇਹ ਪਹਿਲਾਂ ਪੂਰਾ ਪੰਜਾਬ ਪੰਜਾਬ ਹੁੰਦਾ ਸੀਗਾ, ਇਹ ਰੋਪੜ ਤੋਂ ਲੈ ਕੇ ਚੰਡੀਗੜ੍ਹ ਤੱਕ ਐਕਸ ਸਰਵਿਸਮੈਨ ਤੇ ਉਹਨਾਂ ਦੀ ਫੈਮਿਲੀ ਵਾਸਤੇ ਕੋਈ ਇਲਾਜ ਦਾ ਕੋਈ ਬੰਦੋਬਸਤ ਨਹੀਂ ਸੀਗਾ। ਉਹਨਾਂ ਨੂੰ ਔਖੇ ਸੌਖੇ ਹੋ ਕੇ ਚੰਡੀਗੜ੍ਹ ਜਾਣਾ ਪੈਂਦਾ ਸੀਗਾ ਤੇ ਉੱਥੇ ਦੇਖਭਾਲ ਕੁਛ ਹੋ ਜੇ ਤਾਂ ਠੀਕ ਹੈ। ਫਿਰ ਅਸੀਂ ਉਪਰਾਲਾ ਕੀਤਾ, ਐਸੀ ਜਗ੍ਹਾ ਲੈ ਕੇ ਦਿੱਤੀ ਉਹਨਾਂ ਨੂੰ, ਆਪਣੇ ਫੌਜੀਆਂ ਨੂੰ, ਇੱਥੇ ਕੀ ਨਾਮ ਮੋਹਾਲੀ, ਉੱਥੇ ਅਸੀਂ ਉਹ ਬਣਾਇਆ, ਇੱਕ ਡਿਸਪੈਂਸਰੀ ਬਣਾਈ। ਉਹਦੇ 'ਚ ਡਾਕਟਰ ਵੀ ਫ੍ਰੀ ਸੇਵਾ ਸੀਗੀ ਤੇ ਦਵਾਈਆਂ ਵੀ ਫ੍ਰੀ ਮਿਲਦੀਆਂ ਸੀਗੀਆਂ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਸੀ। ਦਵਾਈਆਂ ਸਾਡਾ ਸਭ ਸਾਡਾ ਬੰਦੋਬਸਤ ਸੀਗਾ। ਬਲਕਿ ਅੱਜ ਇਹ ਜਾਂਦੇ ਸੀਗੇ ਜਿੰਨੇ ਵੀ ਐਕਸ ਸਰਵਿਸਮੈਨ ਟ੍ਰੀਟਮੈਂਟ ਵਾਸਤੇ, ਅਸੀਂ ਉਹਨਾਂ ਨੂੰ ਚਾਹ ਪਾਣੀ ਉਹ ਪਿਲਾਉਂਦੇ ਸੀਗੇ। ਸਿਰਫ 2 ਰੁਪਏ ਤਾਂ ਲੈਂਦੇ ਸੀ ਉਹਨਾਂ ਦੇ ਉੱਥੇ ਆਉਣ ਜਾਣ ਦਾ, ਤੇ ਬਾਕੀਆਂ ਨੂੰ ਕਈਆਂ ਨੂੰ ਲੋੜ ਹੁੰਦੀ ਸੀ, ਉਹਨਾਂ ਨੂੰ ਕਿਰਾਏ ਤੋਂ ਵੀ ਪੈਸੇ ਦਿੰਦੇ ਸੀਗੇ। ਉਹ 10 ਸਾਲ ਚਲਾਈ ਤੇ ਉਹ ਜਿਹੜੇ ਆਰਮੀ ਵਾਲੇ ਉੱਪਰ ਵਾਲੇ ਸੀਗੇ, ਦੇਖ ਕੇ ਇੰਨੇ ਖੁਸ਼ ਹੋਏ ਕਿ ਤੁਸੀਂ ਕਿਵੇਂ ਇੰਨਾ ਚਿਰ ਇਹ ਕੰਮ ਕਰਦੇ ਰਹੇ ਹੋ, ਸਾਨੂੰ ਇਹਦੇ ਬਾਰੇ ਕਿਸੇ ਨੇ ਕੋਈ ਜਾਣਕਾਰੀ ਨਹੀਂ ਦਿੱਤੀ। ਤੇ ਫਿਰ ਜਦੋਂ ਨਵੀਂ ਸਕੀਮ ਫੌਜੀਆਂ ਦੇ ਵਾਸਤੇ, ਐਕਸ ਸਰਵਿਸ ਵਾਸਤੇ ਆ ਗਈ, ਫਿਰ ਉਸੇ ਜਗ੍ਹਾ ਨੂੰ ਉਹਨੇ ਕਿਹਾ, "ਅੱਛਾ, ਠੀਕ ਹੈ, ਤੁਸੀਂ ਬਹੁਤ ਸੇਵਾ ਕਰੀ ਹੈ, ਹੁਣ ਸਾਨੂੰ ਮੌਕਾ ਦਿਓ, ਅਸੀਂ ਤੁਹਾਡੀ ਸੇਵਾ ਕਰੀਏ।" ਤੇ ਫਿਰ ਉਹ ਡਿਸਪੈਂਸਰੀ ਜਿਹੜੀ ਹੈ, ਹੁਣ EHS ਦੇ 'ਚ ਆ ਗਈ ਹੈ ਤੇ ਉਹ ਸਾਰੇ ਕਾ ਨਾਮ ਜਿਹੜਾ ਲੋਕਾਂ ਨੂੰ ਬਹੁਤ ਫਾਇਦਾ ਹੋ ਗਿਆ ਮੋਹਾਲੀ ਦਾ ਤੇ ਮੋਹਾਲੀ ਦੇ ਨੇੜੇ ਤੇ ਜਿੰਨੇ ਵੀ ਪਿੰਡ ਸੀਗੇ, ਸਾਰਿਆਂ ਨੂੰ ਹੁਣ ਉੱਥੇ ਫ੍ਰੀ ਦਵਾਈਆਂ, ਸਭ ਕੁਝ ਇਲਾਜ ਮੁਫਤ ਹੁੰਦਾ ਸਭ। ਇਹ ਬਹੁਤ ਇਹ ਮਾਲਕ ਦੀ ਦੇਣ ਹੈ ਕਿ ਅਸੀਂ ਮਿਲ ਜੁਲ ਕੇ ਇਹ ਕੰਮ ਕਰਦੇ ਰਹੇ।
ਸ਼ੁਕਰੀਆ ਜੀ।
Thank you sir.
Waheguru ਦਾ ਫਰਮਾਨ ਹੈ, "ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ" ਦੇ ਮਹਾਂਵਾਕ ਅਨੁਸਾਰ ਬਹੁਤ ਹੀ ਭਾਗਾਂ ਵਾਲੇ ਹਨ ਕਰਨਲ ਸਾਹਿਬ, ਔਰ ਜਿਨ੍ਹਾਂ ਨੇ ਆਪਣਾ ਜੀਵਨ ਆਪਣੇ ਜੱਦੀ ਪਿੰਡ ਮੁੰਦੋ ਸੰਗਤੀਆਂ ਤੋਂ ਸ਼ੁਰੂ ਕਰਕੇ ਉਹਨਾਂ ਦਾ ਜਨਮ 1925 ਦੇ ਵਿੱਚ ਸਰਦਾਰ ਕਾਬਲ ਸਿੰਘ ਜੀ ਤੇ ਮਾਤਾ ਚਿੰਤ ਕੌਰ ਜੀ ਦੀ ਕੁੱਖੋਂ ਹੋਇਆ ਸੀ। ਇੱਕ ਕਿਸਾਨ ਪਰਿਵਾਰ ਦੇ ਵਿੱਚ ਹੋਇਆ ਸੀ ਔਰ ਉਹਨਾਂ ਨੇ 1942 ਦੇ ਵਿੱਚ ਆਰਮੀ ਜੁਆਇਨ ਕੀਤੀ ਅਤੇ ਆਰਮੀ ਦੇ ਵਿੱਚ ਹੀ ਉਹਨਾਂ ਨੇ ਐਫਏ ਦੀ ਡਿਗਰੀ ਕੀਤੀ, ਬੀਏ ਦੀ ਡਿਗਰੀ ਕੀਤੀ ਔਰ 1962 ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਲੈਫਟੀਨੈਂਟ ਕਰਨਲ ਦਾ ਅਹੁਦਾ ਦੇ ਕੇ ਸਾਡੇ ਡਿਫੈਂਸ, ਸਾਡੀ ਮਿਲਟਰੀ ਨੇ ਉਹਨਾਂ ਨੂੰ ਸਨਮਾਨ ਕੀਤਾ ਔਰ 1982 ਵਿੱਚ as a Lieutenant Colonel retire ਹੋਏ ADM Jammu ਤੋਂ। ਔਰ ਕਰਨਲ ਸਾਹਿਬ ਨੇ ਅੱਜ ਆਪਾਂ ਜਿਹੜੀ ਆਪਣੇ ਦੇਸ਼ ਦੀ ਆਜ਼ਾਦੀ ਦਾ ਨਿੱਘ ਮਾਣਦੇ ਹਾਂ, ਇਸ ਦੇ ਵਿੱਚ ਸਾਡੇ ਸੂਰਬੀਰਾਂ ਦਾ, ਸਾਡੇ ਫੌਜੀ ਅਫਸਰਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹੜੇ ਕਿ ਸਾਨੂੰ ਇਸ ਆਜ਼ਾਦੀ ਦਾ ਨਿੱਘ ਮਾਣਨ ਦੇ ਲਈ ਅੱਜ ਅਸੀਂ ਪੂਰੇ ਦੇਸ਼ ਦੇ ਵਿੱਚ ਆਪਣਾ ਜੀਵਨ ਬਸਰ ਕਰਦੇ ਹਾਂ, ਕਿਉਂਕਿ ਸਰਹੱਦਾਂ ਦੀ ਰਾਖੀ ਕਰਨੀ ਕੋਈ ਸੌਖੀ ਨਹੀਂ ਹੈ। ਔਰ ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ ਇਹਨਾਂ ਨੇ ਸਰਹੱਦਾਂ ਦੀ ਰਾਖੀ ਕੀਤੀ। ਔਰ ਜਦੋਂ 1962 ਦੇ ਵਿੱਚ ਦੇਸ਼ ਦੀ ਜੰਗ ਹੋਈ, ਉਸ ਦੇ ਵਿੱਚ ਵੀ ਇਹਨਾਂ ਨੇ ਹਿੱਸਾ ਲਿਆ। 1971 ਦੀ ਜੰਗ ਦੇ ਵਿੱਚ ਵੀ ਇਹ ਜੁਝਾਰੂ ਹੋ ਕੇ ਲੜੇ। ਔਰ ਇੱਕ ਹੋਰ ਵੀ ਬਹੁਤ ਹੀ ਮੈਨੂੰ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਰਿਟਾਇਰਡ DSO ਸਾਹਿਬ, ਇਹਨਾਂ ਦੇ ਬੇਟੇ ਵੱਡੇ ਸੁਪੁੱਤਰ, ਉਹਨਾਂ ਨੇ ਦੱਸਿਆ ਕਿ ਸੈਕੰਡ ਵਰਲਡ ਵਾਰ ਦੇ ਵਿੱਚ ਵੀ ਇਹਨਾਂ ਨੂੰ ਚੁਣਿਆ ਗਿਆ ਸੀ ਔਰ ਉਹ ਵੀ ਇਹਨਾਂ ਨੂੰ ਸਮਾਂ ਮਿਲਿਆ। ਔਰ ਇਹਨਾਂ ਦੇ ਘਰ ਬਹੁਤ ਹੀ, ਬਹੁਤ ਹੀ ਭਾਗਾਂ ਵਾਲਾ ਪਰਿਵਾਰ, ਬਹੁਤ ਹੀ ਇਹਨਾਂ ਦੀ ਫੁਲਵਾੜੀ ਦੇ ਵਿੱਚ ਹੋਣਹਾਰ ਇਹਨਾਂ ਦੇ ਦੋ ਬੇਟੇ ਪੈਦਾ ਹੋਏ, ਇੱਕ ਬੇਟੀ ਨੇ ਜਨਮ ਲਿਆ। ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ DSO, district sports ਅਫਸਰ ਰਿਟਾਇਰ ਹੋਏ, ਔਰ ਇਹਨਾਂ ਦੇ ਛੋਟੇ ਬੇਟੇ ਜਿਹੜੇ ਕਿ ਇਹਨਾਂ ਨੂੰ ਕਹਿੰਦੇ ਜ਼ਿੰਦਗੀ ਦੇ ਵਿੱਚ ਐਡੇ ਲੰਬੇ ਸਫ਼ਰ ਦੇ ਵਿੱਚ ਬਹੁਤ ਵੱਡੀ ਸੱਟ ਵੀ ਲੱਗੀ, ਜਿੱਥੇ ਇਹਨਾਂ ਦੇ ਬੇਟੇ ਮੇਜਰ ਬਲਵਿੰਦਰ ਸਿੰਘ ਜੀ ਇਸ ਦੁਨੀਆ ਤੋਂ ਰੁਖਸਤ ਕਰ ਗਏ ਸਨ। ਉਹ ਵੀ ਇਹਨਾਂ ਦੀ ਸੱਟ ਇਹਨਾਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਔਰ ਉਸ ਤੋਂ ਬਾਅਦ ਇਹਨਾਂ ਦੀ ਧਰਮ ਪਤਨੀ ਮਾਤਾ ਸੁਰਜੀਤ ਕੌਰ ਜੀ, ਜਿਨ੍ਹਾਂ ਨੇ ਇਹਨਾਂ ਦੀ ਜ਼ਿੰਦਗੀ ਵਿੱਚ ਇਹਨਾਂ ਦਾ ਜੀਵਨ ਸਾਥੀ, ਇਹਨਾਂ ਦੀ ਜ਼ਿੰਦਗੀ ਦਾ ਦੂਜਾ ਪਹੀਆ ਬਣ ਕੇ ਇਹਨਾਂ ਦਾ ਸਾਥ ਦਿੱਤਾ, ਫਿਰ ਉਹ ਵੀ ਸਵਰਗਵਾਸ ਹੋਏ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੇਜਰ ਬਲਵਿੰਦਰ ਸਿੰਘ ਜੀ ਸਵਰਗੀ, ਉਹਨਾਂ ਦੀ ਬੇਟੀ ਜਿਹੜੇ ਕਿ PCS ਦੀ ਡਿਗਰੀ ਲਈ ਜਿਨ੍ਹਾਂ ਨੇ। ਪਹਿਲਾਂ ਉਹਨਾਂ ਨੇ 10 ਸਾਲ ਮੇਜਰ ਦੀ ਪੋਸਟ ਤੇ ਕੰਮ ਕੀਤਾ, ਫਿਰ ਅੱਜ ਕੱਲ੍ਹ ਉਹ ਟੂਰਿਜ਼ਮ ਡਿਪਾਰਟਮੈਂਟ ਦੇ ਵਿੱਚ ਬਤੌਰ ਅੰਡਰ ਸੈਕਟਰੀ ਕੰਮ ਕਰ ਰਹੇ ਹਨ। ਬਹੁਤ ਹੀ ਕਿੱਡਾ ਵੱਡਾ ਮਾਣ ਇਸ ਪਰਿਵਾਰ ਦਾ ਔਰ ਕਿੱਡੀ ਵੱਡੀ ਹੈ ਇਸ ਪਰਿਵਾਰ ਦੀ ਸੋਚ, ਜਿਨ੍ਹਾਂ ਨੇ ਬਹੁਤ ਹੀ ਆਪਣੇ ਬੱਚਿਆਂ ਨੂੰ ਤਾਲੀਮ ਦੇ ਕੇ, ਬਾਬਾ ਜੀ ਨੇ ਵੀ ਦੱਸਿਆ ਕਿ ਅੱਜ ਜਿੱਥੇ ਕਰਨਲ ਸਾਹਿਬ ਦਾ 100ਵਾਂ ਜਨਮ ਦਿਨ ਹੈ, ਉੱਥੇ ਨਾਲ ਹੀ ਉਹਨਾਂ ਦੇ ਗ੍ਰੈਂਡਸਨ ਜਗਵੀਰ ਸਿੰਘ ਜੀ ਦਾ ਵੀ, ਜਿਹੜੇ ਕਿ USA ਦੇ ਵਿੱਚ ਇਹ ਪਰਿਵਾਰ ਸੈਟਲ ਹੈ ਜੀ, ਉਹਨਾਂ ਦਾ ਵੀ ਅੱਜ ਬਰਥਡੇ ਹੈ। ਇਹਨਾਂ ਨੂੰ ਦੂਹਰੀਆਂ ਵਧਾਈਆਂ। ਔਰ ਅਸੀਂ ਤਾਂ ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਵੀ ਅੱਜ ਇਹਨਾਂ ਦੀ ਖੁਸ਼ੀ ਸਾਂਝੀ ਕਰਨ ਦਾ ਮੌਕਾ ਮਿਲਿਆ। ਇਹਨਾਂ ਦੀ ਬੇਟੀ ਵੀ ਅੰਮ੍ਰਿਤਪਾਲ ਕੌਰ ਜੀ, ਜਿਹੜੇ ਕਿ ਆਂਗਣਵਾੜੀ ਦੇ ਵਿੱਚ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਔਰ ਉਹਨਾਂ ਦੇ ਦਮਾਦ ਸਰਦਾਰ ਗੁਰਮੀਤ ਸਿੰਘ ਜੀ, ਜਿਹੜੇ ਕਿ ਪੰਜਾਬ ਰੋਡਵੇਜ਼ ਦੇ ਵਿੱਚੋਂ ਵੀ ਰਿਟਾਇਰਡ ਅਫਸਰ ਹਨ। ਬਹੁਤ ਹੀ ਵਧੀਆ ਸਾਡੇ ਇਲਾਕੇ ਦਾ ਮੰਨਿਆ ਪਰਮੰਨਿਆ ਪਰਿਵਾਰ, ਔਰ ਸਾਨੂੰ ਮਾਣ ਹੈ ਸਾਰੇ ਇਲਾਕੇ ਨੂੰ ਇਸ ਪਰਿਵਾਰ ਤੇ। ਸਾਨੂੰ ਕਰਨਲ ਸਾਹਿਬ ਦੀਆਂ ਸੇਵਾਵਾਂ ਤੇ ਬਹੁਤ ਵੱਡਾ ਮਾਣ ਹੈ ਕਿ ਇਹਨਾਂ ਨੇ ਐਕਸ ਸਰਵਿਸਮੈਨ ਜਿਹੜੀ ਕਿ ਇਹਨਾਂ ਦੀ ਐਸੋਸੀਏਸ਼ਨ ਹੈ, ਉਹਦੇ ਇਹ ਲਗਾਤਾਰ 20-25 ਸਾਲ ਤਕਰੀਬਨ ਇਹ ਪ੍ਰੈਜ਼ੀਡੈਂਟ ਰਹੇ ਔਰ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਏ, ਅੱਜ ਤੱਕ ਵੀ ਕੰਮ ਆ ਰਹੇ ਹੈ। ਕਿਸੇ ਗਰੀਬ ਦੀ ਸੁਣਨੀ, ਕਿਸੇ ਐਕਸ ਸਰਵਿਸਮੈਨ ਦੀ ਕੋਈ ਪ੍ਰੋਬਲਮ ਹੋਵੇ, ਕਰਨਲ ਸਾਹਿਬ ਨੇ ਮੂਹਰੇ ਹੋ ਕੇ ਉਹਨਾਂ ਲਈ ਕੰਮ ਕੀਤਾ। ਬਹੁਤ ਹੀ ਵੱਡੀ ਸ਼ਖਸੀਅਤ ਅੱਜ ਸਾਡੇ ਵਿੱਚ ਹਾਜ਼ਰ ਹਨ ਔਰ ਸਾਨੂੰ ਮਾਣ ਹੈ, ਸਾਡਾ ਸਲੂਟ ਹੈ ਇਸ ਵੱਡੀ ਮਹਾਨ ਸ਼ਖਸੀਅਤ ਨੂੰ ਕਿ ਜਿਨ੍ਹਾਂ ਦਾ ਅੱਜ ਵੀ ਪਰਿਵਾਰ ਤੇ ਇਲਾਕੇ ਤੇ ਸਮਾਜ ਵਿੱਚ ਬਹੁਤ ਵੱਡਾ ਇਹਨਾਂ ਦਾ ਆਸ਼ੀਰਵਾਦ ਹੈ ਔਰ ਇਹਨਾਂ ਦੀਆਂ ਜਿਹੜੀਆਂ ਕੀਤੀਆਂ ਜ਼ਿੰਦਗੀ ਦੀਆਂ ਸੇਵਾਵਾਂ, ਉਸ ਨੂੰ ਅਪਣਾਉਣ ਦੀ ਲੋੜ ਹੈ। ਇਹਨਾਂ ਦਾ ਜ਼ਿੰਦਗੀ ਦਾ ਤਜਰਬਾ ਆਪਾਂ ਦੇ ਸਾਹਮਣੇ ਹੈ। ਇਹਨਾਂ ਦੇ ਸਾਥੀ ਕਰਨਲ ਸਾਹਿਬ ਪਟਿਆਲੇ ਤੋਂ ਆਏ ਹੈ, ਉਹ ਦੱਸਦੇ ਸੀ ਕਿ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਦੇਸ਼ ਕੌਮ ਦੀ ਸੇਵਾ ਨਿਭਾਈ ਹੈ। ਔਰ ਮੈਂ ਤਾਂ ਆਪਣੇ ਆਪ ਨੂੰ ਇਹੀ ਕਹਾਂਗਾ ਕਿ ਅੱਜ ਮੇਰੇ ਲਈ ਵੀ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਸਾਨੂੰ ਐਡੀ ਵੱਡੀ ਸ਼ਖਸੀਅਤ ਦੇ ਐਡੇ ਵੱਡੇ ਜਿਹੜਾ ਖੁਸ਼ੀਆਂ ਭਰਿਆ ਦਿਨ ਹੈ, ਉਹ ਸਾਨੂੰ ਮਨਾਉਣ ਦਾ ਮੌਕਾ ਮਿਲਿਆ। ਪਰਿਵਾਰ ਦਾ ਵੀ, ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਔਰ ਕਰਨਲ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਨੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ, ਪਰਿਵਾਰ ਨੇ ਓਟ ਆਸਰਾ ਲੈਂਦੇ ਹੋਏ ਅੱਜ ਸਾਰੀ ਸੰਗਤ ਨੂੰ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਬਖਸ਼ਿਆ।